ਇਹ ਨਹੀਂ ਵੀ ਤੂੰ ਸਾਡੇ ਮੋਟਰਸਾਈਕਲ ਦਾ ਚਲਾਨ ਕਰਤਾ, ਤੂੰ ਗਲਤ ਬੋਲੇ, ਤੇਰੇ ਤੇ ਵੀ ਪਰਚਾ ਹੋਊਗਾ।
ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਕਿ ਨਾਕਾ ਲੱਗਾ ਹੋਇਆ, ਉੱਥੇ ਵਿਵਾਦ ਹੋਇਆ, ਗੱਲਬਾਤ ਕਰਾਂਗੇ। ਮੈਡਮ, ਹੋਇਆ ਕੀ ਜੀ ਵੈਸੇ, ਦੱਸਿਓ ਮਾੜਾ ਜਿਹਾ।
ਗਾਲਾਂ ਕੱਢ ਰਿਹਾ, ਬਦਤਮੀਜ਼ ਨਾਲ ਬੋਲ ਰਿਹਾ ਇਹ ਬੰਦਾ। ਹੁਣ ਕਹਿੰਦਾ ਚਲਾਨ ਵੀ ਕਰਤਾ, ਆਖੇ ਮੇਰੇ ਤੇ ਪਰਚਾ ਦਰਜ ਨਾ ਕਰੋ, ਮੈਡਮ ਦਾ ਮੋਟਰਸਾਈਕਲ ਮੇਰਾ, ਮੈਂ ਮੋਟਰਸਾਈਕਲ ਲੈ ਕੇ ਜਾਵੇ, ਚਲਾਨ ਕਰਾਤਾ, ਪਰਚਾ ਦਰਜ ਇਹਦੇ ਤੇ ਵੀ ਹੋਵੇ, ਕਿਉਂਕਿ ਮੈਂ ਮੋਟਰਸਾਈਕਲ ਤੇ ਸੀ। ਇਹਨੂੰ ਐ ਸੀ ਵੀ ਇਹ ਕਿਹੜਾ ਅਫਸਰ ਦੇ ਘਰੋਂ। ਜਦੋਂ ਇਹਨੇ ਦੱਸਤਾ ਵੀ ਅਫਸਰ ਦੇ ਘਰ ਆਈ ਆ, ਫਿਰ ਸਾਨੂੰ ਲੰਘਾ ਰਿਹਾ। ਕਿਉਂ? ਪਹਿਲਾਂ ਤੂੰ ਮੈਨੂੰ ਕਹਿੰਦਾ ਇੱਧਰ ਆ ਨੀ, ਇੱਧਰ ਆਉਣ ਦਾ ਮਤਲਬ ਕੀ ਹੋਇਆ?
ਕੀ ਗੱਲ ਕੀ ਹੋਈ ਜੀ? ਤੁਸੀਂ ਮੋਟਰਸਾਈਕਲ ਤੇ ਆ ਰਹੇ ਸੀਗੇ?
ਬਦਤਮੀਜ਼ ਨਾਲ ਬੋਲ ਰਿਹਾ। ਅਸੀਂ ਇੱਥੋਂ ਲੋਕਲ ਆ ਰਹੇ ਸੀ, ਪਾਰਲਰ ਤੇ ਜਾ ਰਹੇ ਹਾਂ, ਅਸੀਂ ਦੱਸਿਆ ਨਹੀਂ।
ਹੂੰ ਬੁਲਟ ਤੇ ਸੀਗੇ ਤੁਸੀਂ?
ਹਾਂ।
ਹੂੰ।
ਇਹ ਬੱਚੇ ਨੇ ਕਹਿਤਾ ਮੈਂ ਘਰੋਂ ਹੀ ਲੈ ਕੇ ਆਇਆ, ਮੈਡਮ ਕਹਿੰਦੀ ਮੈਨੂੰ ਘਬਰਾਹਟ ਹੋ ਰਹੀ, ਅਸੀਂ ਇੱਥੇ ਜਾ ਰਹੇ ਪਾਰਲਰ।
ਹੂੰ, ਹੂੰ।
ਫਿਰ ਬੱਚਾ ਘਰੋਂ ਚੱਕ ਕੇ ਜੇ ਲੈ ਆਇਆ, ਫਿਰ ਕਿੱਡੀ ਕੁ ਗੱਲ ਆ?
ਹੂੰ
ਇਹ ਆ ਕੇ ਬੋਲਦਾ, ਕਹਿੰਦਾ ਇੱਧਰ ਆ ਨੀ ਤੂੰ ਪਹਿਲਾਂ ਪਹਿਲਾਂ ਆ ਬੋਲਿਆ, ਆ ਖੜਾ।
ਹੂੰ ਹੂੰ
ਇਹਦਾ ਨਾਂ ਕੀ ਹੈ, ਪੜ ਲਓ ਪਹਿਲਾਂ। ਇਹਨੇ ਇਹਨੂੰ ਪਤਾ ਲੱਗ ਗਿਆ ਵੀ ਅਫਸਰ ਦੇ ਘਰੋਂ, ਇਹਨੇ ਭੇਜਤਾ। ਮੈਂ ਖੜ ਗਈ, ਮੈਂ ਕਿਹਾ ਸਾਡੇ ਕੋਲ ਚਲਾਨ ਮੈਂ ਕਿਹਾ ਮੇਰੇ ਕੋਲ ਹੈਲਮਟ ਨਹੀਂ, ਚਲਾਨ ਕਰ ਦੋ।
ਅਫਸਰ ਦੇ ਘਰੋਂ ਤੁਸੀਂ ਹੋ?
ਤੁਹਾਡੇ ਹਸਬੰਡ ਦਾ ਨਾਮ ਕੀ ਹੈ ਮੈਮ? ਤੁਸੀਂ ਕਹਿ ਰਹੇ ਹੋ ਆਫੀਸਰ ਦੀ ਵਾਈਫ ਹੋ ਤੁਸੀਂ।
ਆਫੀਸਰ ਹੀ ਆ ਰਹੇ ਆ।
ਨਹੀਂ, ਨਾਮ ਤਾਂ ਦੱਸ ਦਿਓ।
ਕੋਈ ਨਾ ਜੀ, ਆ ਰਹੇ ਆ।
ਮੈਡਮ, ਨਾਮ ਦੱਸਣ 'ਚ ਕੀ ਪ੍ਰੋਬਲਮ ਹੈ ਤੁਹਾਡੇ?
ਨਹੀਂ, ਵੈਸੇ ਹੋਇਆ ਕਿ ਤੁਹਾਨੂੰ ਰੋਕਿਆ ਕਾਤੋਂ ਮੈਡਮ, ਇਹਨਾਂ ਦੱਸ ਦਿਓ। ਬਦਤਮੀਜ਼ ਤੁਸੀਂ ਬੋਲਿਆ ਕਹਿ ਰਹੇ ਹੋ, ਰੋਕਿਆ ਕਾਤੋਂ ਮੈਡਮ ਤੁਹਾਨੂੰ ਇਹਨਾਂ ਨੇ? ਮੋਟਰਸਾਈਕਲ ਤੇ ਜਾ ਰਹੀ ਤਾਂ।
ਚਲਾਨ ਕਰਤਾ ਸੀ, ਕਰਵਾਤਾ ਵੀ ਸਾਡੇ ਕੋਲ ਹੈਲਮਟ ਨਹੀਂ, ਕਰਵਾਤਾ ਸੀ।
ਹੂੰ
ਇਹਨੇ ਬਦਤਮੀਜ਼ ਨਾਲ ਬੋਲੂਗਾ, ਫਿਰ ਤੁਸੀਂ ਬੋਲਾਂਗੇ।
ਕੀ ਕਿਹਾ ਕਿਸੇ ਤੁਹਾਨੂੰ?
ਇਹਨੇ ਗਾਲਾਂ ਕੱਢੀਆਂ ਸਾਨੂੰ ਬਦਤਮੀਜ਼ ਨਾਲ।
ਕਿਹਨਾਂ ਨੇ ਕੱਢੀਆਂ?
ਇਹ ਇਹ ਹਰਪ੍ਰੀਤ ਐ ਸਹੀ।
ਹੂੰ ਆ ਤੁਹਾਨੂੰ ਬੋਲੇ ਆ ਇਹ?
ਹਾਂ, ਹਰਪ੍ਰੀਤ ਨੇ। ਹਾਂ, ਇਹਨੇ ਗਾਲਾਂ ਕੱਢੀਆਂ ਸਾਨੂੰ।
ਕਿਸ ਵਜ੍ਹਾ ਤੋਂ ਬੋਲੇ ਆ?
ਇਹ ਕਹਿੰਦੇ ਇੱਧਰ ਆ ਨੀ ਤੂੰ। ਉਹ ਕਹਿੰਦੇ ਇਹਨੂੰ ਜਾਣ ਨਾ ਦੇ, ਇਹਨੂੰ ਇੱਧਰ ਬੁਲਾ।
ਹੂੰ
ਉਹਨੂੰ ਪਤਾ ਲੱਗ ਗਿਆ ਵੀ ਅਫਸਰ ਦੇ ਘਰੋਂ, ਉਹ ਜਾਣ ਨੂੰ ਕਹਿ ਰਿਹਾ, ਇਹ ਕਹਿੰਦਾ ਇੱਧਰ ਆ ਨੀ ਤੂੰ, ਤੇ ਗਾਲਾਂ ਕੱਢ ਰਿਹਾ।
ਤੁਹਾਨੂੰ ਕਹਿ ਰਹੇ?
ਹਾਂ, ਇੱਧਰ।
ਸਰ, ਦੱਸੋ ਮਾੜਾ, ਤੁਹਾਡੇ ਇਲਜ਼ਾਮ ਲੱਗ ਰਹੇ ਬਦਤਮੀਜ਼ੀ ਨਾਲ, ਤੁਸੀਂ ਕਹਿੰਦੇ ਬੁਲਾਇਆ ਉਹਨਾਂ ਨੂੰ, ਗਾਲਾਂ ਕੱਢੀਆਂ, ਕਿੰਨੀ ਕੁ ਸੱਚਾਈ ਆ, ਕਿੰਨਾ ਕੁ ਝੂਠ ਆ, ਦੱਸੋ ਮਾੜਾ ਜਿਹਾ।
ਸਰਾਸਰ ਝੂਠ ਬੋਲ ਰਹੀ ਹੈ।
ਹੂੰ।
ਸਾਨੂੰ ਕੋਈ ਜਾਣੀ ਬੀਬੀ ਪੁਲਿਸ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਆ।
ਹੂੰ।
ਇਹ ਕਹਿੰਦੇ ਸੀ ਵੀ ਅਸੀਂ ਹੈਲਮਟ ਨਹੀਂ ਪਾਇਆ, ਲੋਕਲ ਆ।
ਹੂੰ ਹੂੰ
ਤੇ ਇਹ ਮੁੜ ਕੇ ਪਤਾ ਨਹੀਂ ਕੀ ਦੱਸਣ ਲੱਗ ਪਏ। ਮੈਂ ਕਿਹਾ ਤੁਸੀਂ ਇੱਧਰ ਆ ਜਾਓ। ਮੈਂ ਕਿਹਾ ਇਹ ਗੱਲ ਕਹੀ ਵੀ ਤੁਸੀਂ ਇੱਧਰ ਆ ਜਾਓ।
ਹੂੰ।
ਮੈਨੂੰ ਕਹਿੰਦੇ ਵੀ ਤੁਸੀਂ ਮੈਨੂੰ ਆ ਇੰਨੀ ਇੱਧਰ ਆ, ਮੈਂ ਇਦਾਂ ਦੀ ਗੱਲ ਕਹੀ।
ਹੂੰ ਨਹੀਂ, ਐਡੀ ਪੁਲਿਸ ਫੋਰਸ ਆ ਗਈ ਹੋਈ, ਐਡੀ ਵੱਡੀ ਤਾਂ ਗੱਲ ਹੀ ਹੈ ਨਹੀਂ।
ਸਾਰਾ ਬਹਿਸ ਕਰਦੇ ਆ ਨਾ। ਮੈਨੂੰ ਕਹਿੰਦੇ ਤੁਹਾਡੇ ਮੈਂ ਪਿਓ ਨਾਲ ਗੱਲ ਕਰਾਉਂਦੀ ਆ, ਬਸ ਇਸ ਤੋਂ ਗੱਲ ਬਹਿਸ।
ਕੌਣ ਹੈ ਪਿਓ, ਕੌਣ ਹੈ ਜੀ?
ਪਤਾ ਨਹੀਂ ਹੁਣ ਕੌਣ ਹੈ।
ਤੁਹਾਨੂੰ ਕਹਿ ਰਹੇ ਪਿਓ ਨਾਲ ਗੱਲ ਕਰਾਉਣੀ?
ਤੁਹਾਡੇ ਪਿਓ ਨਾਲ ਗੱਲ ਕਰਾਉਂਦੀ।
ਹੂੰ, ਕਿਹੜੇ ਅਫਸਰ ਦਾ ਕੋਈ ਜ਼ਿਕਰ ਕਰ ਰਹੇ, ਕਿਹੜਾ ਅਫਸਰ?
ਮੋਬਾਈਲ ਖੋਲਿਆ, ਹੌਲਦਾਰ ਸਾਹਿਬ ਦਾ ਮੋਬਾਈਲ ਖੋਲਿਆ।
ਹੂੰ ਆਓ ਇੱਧਰ ਆਓ, ਮੋਰੇ ਆਓ।
ਸਰ ਕਹਿੰਦੇ ਇਹ ਕਿਸੇ ਆਫੀਸਰ ਦੀ ਵਾਈਫ ਹੈ, ਇਹਨਾਂ ਨੇ ਨਾਮ ਵਗੈਰਾ ਕੋਈ ਦੱਸਿਆ?
ਨਹੀਂ, ਚਲਾਨ ਕਿਸ ਚੀਜ਼ ਦਾ ਹੋਇਆ ਸੀ? ਕਿਸ ਚੀਜ਼, ਗਲਤੀ ਕੀ ਕੀਤੀ ਇਹਨਾਂ ਨੇ?
ਹੈਲਮਟ, ਲਾਇਸੈਂਸ ਤੇ ਮਿਸਰੇ ਦਾ ਚਲਾਨ।
ਚਲਾਨ ਨਹੀਂ ਕਰਿਆ, ਚਲਾਨ ਇਹਨਾਂ ਨੇ ਹੁਣ ਕਰਿਆ ਜਦੋਂ ਮੀਡੀਆ ਇਕੱਠੀ ਹੋ ਗਈ।
ਹੂੰ।
ਪਹਿਲਾਂ ਤਾਂ ਕਹਿੰਦੇ ਜਾਓ ਅਫਸਰ ਦੇ ਘਰ ਆਈ ਆ।
ਨਹੀਂ, ਮੈਂ ਜਾਣ ਵਾਸਤੇ ਕਿਹਾ ਹੀ
ਹੁਣ ਕਰ ਰਿਹਾ, ਡਰਦਾ ਵੀ ਮੇਰੇ ਤੇ ਪਰਚਾ ਨਾ ਦਰਜ ਕਰਾ ਦੇਣਾ।
ਹੂੰ
ਮੈਂ ਕਰਵਾਈ ਤਾਂ ਹੀ ਛੱਡਿਆ ਇਹਨਾਂ ਨੇ। ਮੈਂ ਗੱਲ ਕਰਵਾਈ ਇੰਸਪੈਕਟਰ ਵੀ ਕਰਾਈ ਇਹਦੇ।
ਨਾ, ਮੈਂ ਨਹੀਂ ਕਰਾਈ ਗੱਲ। ਉਹ ਤਾਂ ਬਾਅਦ ਦੀ ਗੱਲ, ਉਹ ਜਦੋਂ ਆਏ ਰੀਡਰ ਸੀਗਾ, ਰੀਡਰ।
ਰੀਡਰ ਮੇਰੇ ਕੋਲ ਇਹਨਾਂ ਨੇ ਭੇਜਤਾ ਪਰਚਾ ਤਾਂ
ਦੱਸੋ ਜੀ, ਕਹਿੰਦੇ ਰਿਕਾਰਡਿੰਗ ਆ, ਮੇਰੇ ਤੋਂ ਗੱਲ ਕਰਾਈ ਤੁਹਾਡੀ। ਤੁਸੀਂ ਮਤਲਬ ਕਿ ਫੋਨ ਤੇ ਛੱਡ ਦਿੰਦੇ ਬੰਦੇ ਇਦਾਂ ਸਰ? ਉਦਾਂ ਛੱਡ ਦਿੰਦੇ ਹੋ?
ਮੈਂ ਨਹੀਂ ਛੱਡਦਾ। ਨਹੀਂ ਜੀ ਨਹੀਂ।
ਉਹ ਕਹਿ ਰਹੇ ਸਾਡੇ ਕੋਲ ਰਿਕਾਰਡਿੰਗ ਆ ਬੰਦੇ ਛੱਡਣ ਦੀ, ਫੋਨ ਛਡਾਉਣ ਦੀ।
ਨਹੀਂ, ਤੁਹਾਡੇ ਕਿਸੇ ਨਾਲ ਗੱਲ ਕਿਸੇ ਨਾਲ ਗੱਲ ਕਰਾਈ?
ਕੌਣ ਇਹ ਹੁਣ ਕਰ ਰਹੇ ਆ,
ਹਾਂ
ਉਹਦਾ ਉਹਦਾ ਕਹਿੰਦੇ ਸੀ ਕਿਸੇ ਮੈਂ ਅਫਸਰ ਦੀ ਵਾਈਫ ਆ, ਹੁਣ ਦੱਸਿਆ ਇਹਨੇ।
ਹੁਣ ਕਰ ਰਹੇ ਆ। ਤਿੰਨਾਂ ਜਣਿਆਂ ਨੇ ਗੱਲ ਕਰੀ ਆ, ਉਹਨੇ ਤਿੰਨਾਂ ਨੇ ਗੱਲ ਕਰੀ ਆ, ਭੇਜ ਰਹੇ ਆ।
ਦੱਸਿਆ ਨੇ ਕਿਹੜੇ ਅਫਸਰ ਦੀ ਵਾਈਫ?
ਨਹੀਂ ਨਹੀਂ ਪਤਾ ਨਹੀਂ ਦੱਸਿਆ, ਨਹੀਂ ਦੱਸਿਆ।
ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ, ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ, ਉਹੀ ਥੋੜਾ ਛੱਡਤਾ ਸਾਨੂੰ,
ਨਹੀਂ, ਮੈਨੂੰ ਦੱਸਿਆ ਨਹੀਂ ਕਿਸੇ ਅਫਸਰ ਦਾ ਨਾਂ ਜੀ।
ਹੂੰ
ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ।
ਜੇ ਨਾਂ ਦੱਸਿਆ ਹੁੰਦਾ ਕਿਸੇ ਅਫਸਰ ਦਾ।
ਨਹੀਂ, ਹੁਣ ਕਹਿ ਰਿਹਾ ਕਿ ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ।
ਹੁਣ ਕਰਿਆ, ਪਹਿਲਾਂ ਤਾਂ ਇਹਨਾਂ ਨੇ ਕਹਿੰਦਾ ਬਾਗ ਚੋ, ਹੁਣ ਕਰਿਆ ਪਾਉਂਦਾ। ਜਦੋਂ ਪਤਾ ਲੱਗ ਗਿਆ ਨਾ ਵੀ ਮੈਡਮ ਨੇ ਤਾਂ ਸਾਡੀਆਂ ਗਾਲਾਂ ਮੂਹਰੇ ਹਾਜ਼ਰ ਕਰਤੀਆਂ, ਵੀ ਮੈਡਮ ਨੂੰ ਪਤਾ ਲੱਗ ਗਿਆ ਵੀ ਗਾਲਾਂ ਕੱਢ ਰਹੇ ਨੇ, ਫਿਰ ਇਹਨਾਂ ਨੇ ਬੌਂਡ ਕਰਤਾ ਵੀ ਹੁਣ ਸਾਡੇ ਕੋਲ ਕੋਈ ਹੱਲ ਨਹੀਂ।
ਨਹੀਂ, ਗਾਂ ਤੁਸੀਂ ਕੱਢ ਲਿਆ ਸਾਨੂੰ ਤਾਂ।
ਜੇ ਅਫਸਰ ਨੇ ਤੁਸੀਂ ਵੈਰੀਟੀ ਹੋਇਆ ਕਿ ਫਿਰ ਉਹ ਬੌਂਡ
ਮੈਨੂੰ ਕਹਿੰਦੇ ਆ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ।
ਇਹ ਕਹਿ ਰਹੇ ਆ, ਕਹਿ ਰਹੇ ਆ ਬੌਂਡ ਕਰਤਾ। ਮੈਂ ਕਿਹਾ ਠੀਕ ਆ।
ਉਹ ਕਹਿੰਦੇ ਕਿ ਤੁਹਾਡੇ ਨਾਲ ਗਲਤ ਵਰਡਿੰਗ ਬੋਲੀ ਕਿ ਪਿਓ ਨਾਲ ਗੱਲ ਕਰਾਉਣੇ ਪਿਓ, ਇਦਾਂ ਵੀ ਕੋਈ ਹੋਈ ਮੈਡਮ ਗੱਲ?
ਮੈਂ ਨਹੀਂ ਗਲਤ ਵਰਡਿੰਗ ਬੋਲੀ, ਉਹਨੇ ਮੈਨੂੰ ਅਪ ਸ਼ਬਦ ਗਲਤ ਬੋਲੇ ਨੇ ਤਾਂ ਬੋਲੀ ਆ ਮੈਂ।
ਹੂੰ ਦੱਸੋ ਜੀ, ਹੁਣ ਤੁਹਾਡੇ ਤੇ ਇਲਜ਼ਾਮ ਲਾ ਰਹੇ ਸਰ ਉਹ।
ਬਿਲਕੁਲ ਨਹੀਂ। ਮੈਂ ਤੁਹਾਨੂੰ ਮੂਵੀ ਦੇ ਇਹਨਾਂ ਜਿਹੜੀ ਮੇਰੇ ਕੋਲ ਮੂਵੀ ਬਣੀ ਪਈ ਆ, ਜਿਹੜੀ ਮੈਨੂੰ ਕਹਿੰਦੀ
ਹੂੰ
ਗਲਤ ਬੋਲੇ ਨੇ।
ਤੁਹਾਡੇ ਮੈਂ ਪਿਓ ਨਾਲ ਗੱਲ ਕਰਾਉਣੀ ਆ, ਉਹ ਵੀਡੀਓ ਤੁਹਾਨੂੰ ਮਾਰਨਾ ਜਦੋਂ ਜਾਊਗਾ ਤਾਂ ਵੀਡੀਓ ਲੈ ਲਓ।
ਦਿਖਾਇਓ ਮਾੜਾ ਵੀਡੀਓ, ਦਿਖਾਇਓ ਉਹ ਵਾਲੀ।
ਤੁਸੀਂ ਦਿਖਾਓ ਜੀ, ਕਿਹੜਾ ਪ੍ਰੂਫ ਹੈ?
ਆ ਤੁਸੀਂ ਇੱਕ ਮੋਬਾਈਲ ਨੰਬਰ ਦਿਓ, ਮੈਂ ਤੁਹਾਨੂੰ ਸਾਹਮਣੇ ਕਰਦਾ ਵੀਡੀਓ।
ਤੁਸੀਂ ਦਿਖਾਓ, ਤੁਹਾਡੇ ਕੋਲ ਕੀ ਪ੍ਰੂਫ ਨੇ? ਲਿਆਓ, ਲਿਖੋ ਜੀ, ਲਿਖੋ, ਲਿਖੋ, ਨੰਬਰ ਲਿਖੋ।
ਹੈ ਕੀ ਹੋਇਆ ਕੀ ਇਹ ਮੌਕੇ ਤੇ?
ਆ ਏਦਾਂ ਤੁਸੀਂ ਹੈਲੋ ਕਰੋ ਨਾ,
ਆ ਦੇਖੋ, ਚਪੇੜਾ ਮਾਰਨ, ਚਪੇੜਾ ਮਾਰਨ ਨੂੰ ਚਪੇ ਇਹ ਦੇਖ ਲਓ, ਚਪੇੜਾ
ਦਿਖਾਓ ਜੀ, ਲਿਆਓ ਨੰਬਰ,
ਮੈਂ ਤਾਂ ਤੁਸੀਂ ਨਾ ਕਰੋ
ਮਾਰਨ ਆਉਂਦੀ ਹੈ,
ਤੂੰ ਹੱਥ ਪਾਊਗਾ
ਦਿਖਾਓ ਵੀਡੀਓ।
ਚਪੇੜਾ ਮਾਰਨ ਆਉਂਦੀ ਹੈ।
ਬਾਕੀ ਨਹੀਂ ਤੇ ਚਪੇੜ ਹੀ ਲਾਉਂਗੀ।
ਇਹ ਚਪੇੜਾ ਮਾਰਨ ਪੈਂਦੇ ਸਾਨੂੰ।
ਹੋ ਦੇ ਹੋ ਦੇ, ਚਪੇੜਾ ਮਾਰਨ ਆਉਂਦੀ ਹੈ।
ਜੇ ਜਨਾਨੀ ਦੀ ਇੱਜ਼ਤ ਬਚਾਉਣੀ ਹੋਊ, ਜਨਾਨੀ ਤੈਨੂੰ ਖੈਰ ਨਹੀਂ ਕਰੂਗੀ।
ਹੂੰ
ਤੂੰ ਜਨਾਨੀ ਦੀ ਇੱਜ਼ਤ ਨੂੰ ਕਵੇਂਗਾ, ਤੈਨੂੰ ਹੱਥ ਹੀ ਪਾਉਂਗੀ।
ਉਹ ਭੈਣ ਜੀ, ਅਫਸਰਾਂ ਦੀ ਬੀਬੀਆਂ ਏਦਾਂ ਨਹੀਂ ਕਰਦੀਆਂ। ਜੇ ਅਫਸਰ ਦੀ ਵਾਈਫ ਹੋਵੇ, ਤੁਸੀਂ ਏਦਾਂ ਨਹੀਂ ਬੋਲ ਸਕਦੇ ਸਾਨੂੰ।
ਤੂੰ ਵੀ ਨਹੀਂ ਬੋਲ ਸਕਦਾ।
ਹਾਂ,
ਤੈਨੂੰ ਆਏ ਹੋਵੇ ਮੈਂ
ਇਹ ਮੈਂ ਮੋਬਾਈਲ ਖੋਲੀ ਸੀ ਬਾਅਦ ਚ।
ਮੋਬਾਈਲ ਖੋਲਿਆ ਹੌਲਦਾਰ ਦਾ।
ਅੱਛਾ ਜੀ, ਮੋਬਾਈਲ ਕਿਹਦਾ ਖੋਇਆ ਸੀ? ਇੱਥੇ ਭੇਜ ਦਿਓ, ਬੈਲ ਮਾਰ ਦਿਓ।
ਭਾਜੀ, ਮੈਂ ਮੂਵੀ ਬਣਾਉਂਦਾ ਪਿਆ।
ਸਰ, ਕੀ ਗੱਲ ਕੀ ਹੋਈ ਸੀ ਉਰੇ? ਰੋਕਿਆ, ਕੀ ਹੋਇਆ ਸੀ, ਦੱਸੋ ਜੀ।
ਇਹ ਇਹਨਾਂ ਨੇ ਰੋਕਿਆ ਇੱਕ ਐਕਟਿਵਾ ਤੇ ਲੇਡੀਜ਼ ਜੈਂਟਸ, ਇੱਕ ਮੋਟਰਸਾਈਕਲ ਤੇ ਲੇਡੀਜ਼ ਜੈਂਟਸ।
ਹੂੰ ਹੂੰ
ਜਿਹੜਾ ਬੇਟਾ ਸੀਗਾ, ਉਹਨੇ ਹੈਲਮਟ ਨਹੀਂ ਪਾਇਆ।
ਹੂੰ
ਅਸੀਂ ਉਹਨਾਂ ਨੂੰ ਕਿਹਾ, ਭਾਜੀ ਹੈਲਮਟ। ਕਹਿੰਦੇ, ਭਾਜੀ ਹੈਲਮਟ ਦੇ ਲਾਇਸੈਂਸ? ਕਹਿੰਦੇ ਨਹੀਂ ਹੈਗਾ।
ਹੂੰ
ਤੇ ਅਸੀਂ ਕਿਹਾ, ਭਾਜੀ ਗੱਡੀ ਸਾਈਡ ਤੇ ਲਾਓ। ਇਹ ਕਹਿੰਦੇ ਵੀ ਮੈਡਮ ਉਹ ਕੀ ਕਹਿੰਦੇ ਆ ਸਾਹਿਬ ਸਾਡੇ ਅਹ, ਇੰਚਾਰਜ ਕਹਿੰਦੇ, ਮੈਡਮ ਕੀ ਕਹਿੰਦੇ ਆ? ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਹੈਲਮਟ ਹੈ ਨਹੀਂ।
ਨਹੀਂ, ਗੱਲ ਕਿਹੜੀ ਅਫਸਰ ਨਾਲ ਕਰਾਈ ਤੁਸੀਂ? ਉਹ ਕਹਿ ਰਹੇ ਅਫਸਰਾਂ ਨਾਲ ਗੱਲ ਕਰਾਈ ਹੈ।
ਨਹੀਂ ਨਹੀਂ ਨਹੀਂ। ਤੇ ਬਾਅਦ ਦੇ ਵਿੱਚ ਮੈਡਮ ਕੁੱਤਿਆ ਕੁੱਤਿਆ ਸਾਡੇ ਇੰਚਾਰਜ ਨੂੰ ਕੁੱਤਿਆ,
ਤੂੰ ਉਸੇ ਟਾਈਮ ਕਾਊਂਟ ਕਰ, ਤੂੰ ਫੋਨ ਕਿੱਥੇ ਕਰਿਆ?
ਹੂੰ
ਆਪਣੇ ਪਿਓ ਨਾਲ ਗੱਲ ਕਰ ਤੂੰ ਕੁੱਤਾ। ਜਾਣੀ ਕਿ ਸਾਰੀ ਪੁਲਿਸ ਨੂੰ ਇਹੋ ਜਿਹਾ ਇਹਨੇ ਹਨਾ, ਜਾਣੀ ਕਿ ਛੱਡੇ ਹੀ ਦਿਓ ਭਾਜੀ। ਗੱਲਾਂ ਕਰਨ ਵਾਲੀਆਂ ਭਾਜੀ ਇੱਥੇ ਭਾਜੀ ਹੁਣੀ ਖੜੇ, ਇਹਨਾਂ ਕੋਲ ਮੂਵੀ ਹੈਗੀ ਹੈ।
ਨਹੀਂ, ਜਿਵੇਂ ਉਹ ਕਹਿ ਰਹੇ ਕਿ ਐਸਪੀ ਉਹਨਾਂ ਦੇ ਘਰ ਵਾਲੇ, ਮਤਲਬ ਤਾਂ ਲੱਗਦਾ ਕਿ ਆਪਣੇ ਇਸ ਤਰੀਕੇ ਨਾਲ ਕੋਈ ਫੈਮਿਲੀ ਮੈਂਬਰ ਬਿਹੇਵ ਕਰਦਾ ਹੈ।
ਨਹੀਂ ਭਾਜੀ, ਨਹੀਂ ਭਾਜੀ, ਨਹੀਂ ਭਾਜੀ, ਨਾ ਨਹੀਂ ਦੱਸਦੇ, ਸਾਨੂੰ ਵੀ ਨਹੀਂ ਪਤਾ।
ਨਹੀਂ, ਗੱਲ ਕਰਾਈ ਗਈ ਆ ਤੁਹਾਡੇ ਅਫਸਰਾਂ ਨਾਲ ਗੱਲ ਕਰਾਈ ਕਿਸੇ ਨਾਲ ਉਹਨਾਂ ਨੇ ਤੁਹਾਡੇ ਨਾਲ?
ਉਹ ਕਿਸੇ ਤੁਸੀਂ ਇੱਕ ਚੀਜ਼ ਦੱਸੋ, ਉਹਦੇ- ਉਹਨਾਂ ਨੇ ਕਿਸੇ ਨਾਲ ਵੀ ਗੱਲ ਕਰਾਈ ਤੁਹਾਡੀ? ਨਹੀਂ ਕਿਸੇ ਨਾਲ ਵੀ ਗੱਲ ਕਰਾਈ?
ਨਹੀਂ, ਗੱਲ ਨਹੀਂ ਕਰੇ ਕਿਸੇ ਨਾਲ, ਮੇ- ਮੇਰੀ ਗੱਲ ਨਹੀਂ ਹੋਈ।
ਕਿਸੇ ਨਾਲ ਵੀ ਨਹੀਂ ਕਰਾਈ ਗੱਲ ਜੀ?
ਨਹੀਂ, ਉਹ ਕਹਿ ਰਹੇ, ਮੈਨੂੰ ਕਹਿ ਰਹੇ ਕਿ ਚੱਲ ਜਾਓ, ਚੱਲ ਜਾਓ, ਚੱਲ ਜਾਓ, ਛੱਡਦੇ ਸੀਗੇ ਬਿਨਾਂ ਚਲਾਨ ਤੋਂ ਹੀ।
ਮੈਂ ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਉੱਥੇ ਰੋਡ 'ਤੇ ਖਲੋਤੇ ਨਾ ਹੁੰਦਾ।
ਹੂੰ
ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਤੇ ਉਹ ਕਹਿੰਦਾ ਤੁਸੀਂ ਮੈਨੂੰ ਕਿਹਾ ਨਹੀਂ ਆ ਜਾਓ। ਮੈਂ ਇੱਧਰ ਨਹੀਂ, ਮੈਂ ਕਿਹਾ ਉਹਨੇ ਟ੍ਰੈਫਿਕ ਜਾਮ ਹੁੰਦਾ ਸੀ ਨਾ।
ਪਹਿਲਾਂ ਗੱਲ ਹੋ ਗਈ, ਉਹ ਤਾਂ ਜਦੋਂ ਵੱਜ ਗਿਆ ਰੌਲਾ ਉਦੋਂ ਆਏ ਨੇ,
ਜਿਹੜੇ
ਹੂੰ ਹੂੰ
ਉਹ ਤਾਂ ਉਦੋਂ ਆਏ ਨੇ।
ਨਾਲ ਕਹਿੰਦੇ ਦੋ ਆਪਣੇ ਮੁਲਾਜ਼ਮ ਹੈਗੇ ਨੇ, ਉਹਨਾਂ ਨਾਲ ਗੱਲ ਹੋਈ ਤੁਹਾਡੀ?
ਪਹਿਲਾਂ ਤਾਂ ਇਹਨਾਂ ਦੀ ਗੱਲ ਹੋ ਗਈ, ਇਹ ਭੇਜ ਰਹੇ ਸੀ।
ਕੌਣ ਹੈਗੇ ਉਹ?
ਨਹੀਂ, ਉਹ ਮੁਲਾਜ਼ਮ ਉਸ ਇੱਕ ਇੱਕ ਇਹ ਭਾਜੀ ਆ, ਇੱਕ
ਹੂੰ
ਵੀ ਅੱਜ ਤਾਂ ਮੇਰੇ ਨਾਲ ਧੱਕਾ ਹੋ ਰਿਹਾ, ਕੱਲ ਨੂੰ ਗਰੀਬਾਂ ਦੀਆਂ ਕੁੜੀਆਂ ਨਾਲ ਵੀ ਇਹ ਧੱਕਾ ਕਰ ਰਹੇ ਨੇ।
ਹੋਰ ਮੁੰਡਾ ਮੁਲਾਜ਼ਮ ਆ।
ਨਹੀਂ, ਉਹ ਤਾਂ
ਹੂੰ
ਅੱਜ ਤਾਂ ਮੈਂ ਅਫਸਰ ਦੇ ਘਰ ਵਾਲੀ ਨਿਕਲ ਜੂ,
ਕਹਿੰਦੇ ਉਹ ਮੁਲਾਜ਼ਮ ਨਹੀਂ, ਘਰ ਸਾਡੇ ਘਰੋਂ ਆ ਮੁੰਡਾ ਜੀ।
ਨਹੀਂ, ਇੱਕ ਮੁੰਡਾ ਹੋਰ ਆ ਇਹਨਾਂ ਦੇ ਕੇਵਲ ਕੀ ਆ।
ਤੁਸੀਂ ਤਾਂ ਗਰੀਬ ਦੀਆਂ ਕੁੜੀਆਂ ਨੂੰ ਵੀ ਨੀ ਤੱਕਣੋਂ ਹਟਦੇ।
ਉਹਨਾਂ ਵਿੱਚ ਤੁਸੀਂ ਹੱਥ ਪਾਉਂਦੇ ਹੋ।
ਹੂੰ ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਪੁਲਿਸ ਤੇ ਇਲਜ਼ਾਮ ਲੱਗ ਰਿਹਾ, ਦੂਸਰੇ ਪਾਸੇ ਪੁਲਿਸ ਵੀ ਇਸ ਵਕਤ ਦੱਸਦੇ ਕਿ ਦੋਨੋਂ ਪੱਖ ਆਮੋ ਸਾਹਮਣੇ ਹੋ ਗਏ ਹੋਇਆ। ਦੱਸਦੇ ਕਿ ਆਪ ਮੋਟਰਸਾਈਕਲ ਰੋਕਿਆ ਸੀਗਾ ਤੇ ਇਹ ਮੋਟਰਸਾਈਕਲ ਰੋਕਣ ਤੋਂ ਬਾਅਦ ਵਿਵਾਦ ਜਿਹੜਾ ਹੋਰ ਵਾਧਾ ਨਜ਼ਰ ਆ ਰਿਹਾ। ਇਸ ਵਕਤ ਇੰਸਪੈਕਟਰ ਨੇ ਜਿਹੜੇ ਇਸ ਜ਼ੋਨ ਦੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ।
ਨਾ ਚਲਾਓ ਇਹਨੂੰ ਨੂੰ।
ਸੋ ਦੇਖ ਸਕਦੇ ਹੋ ਇਸ ਵਕਤ ਪੁਲਿਸ ਹੈ ਉਰੇ, ਦੱਸਦੇ ਕਿ ਕਾਫੀ ਵੱਡੀ ਗਿਣਤੀ ਦੇ ਤੈਨਾਤ ਆ। ਸੋ ਦੇਖ ਸਕਦੇ ਹੋ ਮਾਹੌਲ ਇਸ ਵਕਤ ਕਿਹੋ ਜਿਹਾ ਬਣ ਗਿਆ। ਪੁਲਿਸ ਜਿਹੜੀ ਦੱਸਦੇ ਕਿ ਇਸ ਇਲਾਕੇ ਦੇ ਵਿੱਚ ਜਿੰਨੇ ਟ੍ਰੈਫਿਕ ਦੇ ਮੁਲਾਜ਼ਮ ਨੇ, ਸਾਰੇ ਇਸ ਵਕਤ ਉਰੇ ਤੈਨਾਤ ਹੋਏ ਪਏ ਆ। ਆ ਦੇਖ ਸਕਦੇ ਹੋ ਜ਼ੋਨ ਦੀਆਂ ਗੱਡੀਆਂ ਉਰੇ ਆ ਚੁੱਕੀਆਂ ਨੇ, ਬਿਲਕੁਲ ਨਜ਼ਦੀਕ ਸੰਵਿਧਾਨ ਚੌਂਕ ਹੈ, ਉਸਦੇ ਨਜ਼ਦੀਕ ਹੀ ਹੈ ਜਿਹੜਾ ਦੱਸਦੇ ਕਿ ਵਿਵਾਦ ਹੋਇਆ, ਪੁਲਿਸ ਹੀ ਪੁਲਿਸ ਉਰੇ ਹੋਈ ਪਈ ਆ। ਦੇਖ ਸਕਦੇ ਹੋ ਉਰੇ ਮੈਡਮ ਮੌਜੂਦ ਨਾਲ ਗੱਲਬਾਤ ਕਰ ਲੈਣੇ ਆ। ਨਾਕੇ ਦੇ ਉੱਤੇ ਵਿਵਾਦ ਜਿਹੜਾ ਹੁੰਦਾ ਹੈ ਦਿਖਾਈ ਦੇ ਰਿਹਾ ਇਸ ਵਕਤ, ਦੇਖ ਸਕਦੇ ਹੋ।
ਹਰਪ੍ਰੀਤ ਨੂੰ ਕਹਿੰਦਾ, ਉਹਨੂੰ ਕਹਿੰਦਾ ਮੁੰਡੇ ਨੂੰ ਰੋਕੀ, ਅਸੀਂ ਰੁਕ ਗਏ। ਕਹਿੰਦਾ ਬੇਟਾ ਚਲਾਨ ਨਹੀਂ, ਆਹ ਹੈਲਮਟ ਨਹੀਂ।
ਤੁਸੀਂ ਕਿਹਦੇ ਚ ਸੀ? ਤੁਸੀਂ ਕੀ ਚਲਾ ਰਹੇ ਸੀ? ਬੁਲਟ?
ਬੋਲਟ ਚਲਾ ਕਹਿੰਦਾ ਬੇਟਾ ਤੇ ਚ ਉਹ ਨਹੀਂ, ਹੈਲਮਟ ਨਹੀਂ ਹੈਗਾ।
ਹੂੰ।
ਅਸੀਂ ਕਿਹਾ ਠੀਕ ਹੈ ਵੀਰ ਜੀ, ਜੇ ਹੈਲਮਟ ਨਹੀਂ ਹੈਗਾ ਚਲਾਨ ਕਰ ਦੋ।
ਇੱਕ ਮਿੰਟ ਦੇ, ਇੱਕ ਮਿੰਟ ਹੁਣੇ ਕਰਦਾ ਆ ਲਾਈਵ ਕਰਦਾ ਮੈਂ, ਲਾਈਵ ਬੰਦ ਕਰਦਾ, ਮੈਂ ਕਰਦਾ ਹੁਣ।
ਪਰ ਉਹ ਬੱਚੇ ਨੇ ਕਹਿਤਾ ਮੈਡਮ ਅਸੀਂ ਇੱਥੇ ਲੋਕਲ ਪਾਰਲਰ ਤੇ ਛੱਡ ਕੇ ਆ ਰਹੇ ਹਾਂ, ਅਸੀਂ ਇੱਥੋਂ ਲੰਘ, ਕਹਿੰਦਾ ਲੰਘ ਜਾਓ, ਲੰਘ ਜਾਓ। ਚਲੋ ਸਾਹਿਬ ਨਾਲ ਗੱਲ ਕਰਾਤੀ ਹੋਣੀ। ਜਦੋਂ ਲੰਘਾਉਣ ਲੱਗੇ।